ਸਤਿ ਸ਼੍ਰੀ ਅਕਾਲ ਜੀ, ਮੈਂ gurpreet kaur, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਦੀ ਕਲਾਸ ਦੇ ਵਿੱਚ ਰਾਜੇ ਆਪਾਂ ਕਰਾਂਗੇ ਬਲਰਾਜ ਸਾਹਨੀ ਜੀ ਦੇ ਇੰਪੋਰਟੈਂਟ ਇੰਪੋਰਟੈਂਟ ਐਮਸੀਕਿਊਜ਼। ਕੱਲ ਦੀ ਕਲਾਸ ਦੇ ਵਿੱਚ ਆਪਾਂ ਇਹਨਾਂ ਦੀ ਥਿਊਰੀ ਕਵਰ ਕੀਤੀ ਸੀ, ਜਿਨ੍ਹਾਂ ਦੇ ਵਿੱਚ ਆਪਾਂ ਇਹਨਾਂ ਦੇ ਬੇਸਿਕ ਜੀਵਨ ਬਾਰੇ ਦੇਖਿਆ ਸੀ ਔਰ ਇਹਨਾਂ ਦੀਆਂ ਰਚਨਾਵਾਂ ਬਾਰੇ ਦੇਖਿਆ ਸੀ ਔਰ ਇਹਨਾਂ ਦੀ ਅਦਾਕਾਰੀ ਬਾਰੇ ਦੇਖਿਆ ਸੀ। ਠੀਕ ਹੈ ਜੀ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹਨਾਂ ਦੇ ਮੋਸਟ ਇੰਪੋਰਟੈਂਟ ਐਮਸੀਕਿਊਜ਼ ਕਰਾਂਗੇ, ਜਿਹਦੇ ਨਾਲ ਆਪਣੀ ਬਹੁਤ ਅੱਛੀ ਰਿਵੀਜ਼ਨ ਹੋ ਜੂਗੀ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਦਾ ਇੱਕ ਟੌਪਿਕ ਜਿਹੜਾ ਆਪਣਾ ਪੈਂਡਿੰਗ ਆ, ਉਹ ਨੈਕਸਟ ਵੀਡੀਓ ਦੇ ਵਿੱਚ ਮੈਂ ਲੈ ਕੇ ਆਉਂਗੀ। ਜਿਹੜਾ ਇਹਨਾਂ ਦਾ ਆਪਾਂ ਮੇਰਾ ਪਾਕਿਸਤਾਨੀ ਸਫਰਨਾਮਾ ਕੀਤਾ ਸੀ, ਉਹਦੇ ਵਿੱਚ ਇੱਕ ਮੁੜ ਦੇਖਿਆ ਪਿੰਡ ਜਿਹੜੀ ਉਹ ਵਾਰਤਕ ਹੈ, ਉਹ ਆਪਾਂ ਉਹਦੀ ਗੱਲ ਨਹੀਂ ਕੀਤੀ ਗੀ। ਉਹ ਮੈਂ ਪੂਰੀ ਇੱਕ ਵੀਡੀਓ ਹੀ ਲੈ ਕੇ ਆਉਂਗੀ ਮੁੜ ਵੇਖਿਆ ਪਿੰਡ ਦੇ ਉੱਪਰ, ਕਿਉਂਕਿ ਇਹ ਜਿਹੜਾ ਹੈਗਾ ਮੁੜ ਵੇਖਿਆ ਪਿੰਡ, ਇਹ ਆਪਣੀ ਨਾਈਨਥ I think eighth ਜਾਂ ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈਗਾ, ਤੇ ਆਪਣਾ ਜਿਹੜਾ ਈਟੀਟੀ ਉਨਾਹਠ ਚੁਰਾਨਵੇਂ ਦਾ ਸਿਲੇਬਸ ਹੈ ਉਹ ਟੈਂਥ ਲੈਵਲ ਤੱਕ ਹੈ, ਤੇ ਇਹਦੇ ਕਰਕੇ ਇਹ ਵਾਲਾ ਟੌਪਿਕ ਜਿਹੜਾ ਇੰਪੋਰਟੈਂਟ ਹੁੰਦਾ, ਤਾਂ ਕਰਕੇ ਨੈਕਸਟ ਵੀਡੀਓ ਦੇ ਵਿੱਚ ਇਹ ਜਿਹੜੀ ਵਾਰਤਕ ਹੈ ਮੁੜ ਵੇਖਿਆ ਪਿੰਡ, ਉਹ ਆਪਾਂ ਕਰਾਂਗੇ। ਤਾਂ ਅੱਜ ਦੀ ਕਲਾਸ ਦੇ ਵਿੱਚ ਸਿਰਫ ਆਪਾਂ ਅਭਿਆਸ ਪ੍ਰਸ਼ਨ ਕਰਾਂਗੇ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਡਿਲੇ ਦੀ। ਸਭ ਤੋਂ ਪਹਿਲਾ ਐਮਸੀਕਿਊ ਆਪਣੇ ਕੋਲ, balraj sahani ਜੀ ਦਾ ਮੁੱਢਲਾ ਨਾਮ ਕੀ ਸੀ? ਆਪਸ਼ਨਸ ਨੇ ਆਪਣੇ ਕੋਲ Baltej, option B Tejram, option C Yudhishthir, option D Sukha Singh. ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਯੁਧਿਸ਼ਠਰ ਇਹਨਾਂ ਦਾ ਕੀ ਸੀਗਾ? ਮੁੱਢਲਾ ਨਾਮ ਸੀ, ਬਚਪਨ ਦਾ ਨਾਮ ਯੁਧਿਸ਼ਠਰ, ਪਰ ਇਹ ਔਖਾ ਹੋਣ ਕਰਕੇ ਬਲਰਾਜ ਇਹਨਾਂ ਦਾ ਬਾਅਦ ਵਿੱਚ ਨਾਮ ਰੱਖ ਦਿੱਤਾ ਗਿਆ ਔਰ ਸਾਹਨੀ ਇਹਨਾਂ ਦੀ ਗੋਤ ਹੈ। ਨੈਕਸਟ ਹੈ ਜੀ, balraj sahani ਦਾ ਜਨਮ ਕਦੋਂ ਹੋਇਆ? ਆਪਸ਼ਨਸ ਨੇ ਦੋ ਜੂਨ ਉੱਨੀ ਸੌ ਤੇਰਾਂ, ਦੋ ਮਾਰਚ ਉੱਨੀ ਸੌ ਤੇਰਾਂ, ਦੋ ਜੂਨ ਉੱਨੀ ਸੌ ਚੌਦਾਂ, ਇੱਕ ਮਈ ਉੱਨੀ ਸੌ ਤੇਰਾਂ। ਹੁਣ ਦੇਖੋ, ਬਲਰਾਜ ਸਾਹਨੀ ਜਿਹੜੇ ਸੀਗੇ ਨਾ, ਇਹਨਾਂ ਦਾ ਇੱਕ ਤਾਂ ਮਜ਼ਦੂਰਾਂ ਦੇ ਨਾਲ ਬੜਾ ਜ਼ਿਆਦਾ ਪ੍ਰੇਮ ਸੀ ਤੇ ਇੱਕ ਇਹਨਾਂ ਦਾ ਜਿਹੜਾ ਸੀਗਾ ਕਿਸਾਨਾਂ ਦੇ ਨਾਲ ਬੜਾ ਜ਼ਿਆਦਾ ਪ੍ਰੇਮ ਸੀਗਾ। ਇਸੇ ਕਰਕੇ ਇਹਨਾਂ ਨੇ ਮਹਾਤਮਾ ਗਾਂਧੀ ਜੀ ਦੇ ਨਾਲ ਇੱਕ ਡੇਢ ਸਾਲ ਕੰਮ ਵੀ ਕੀਤਾ। ਇਹਨਾਂ ਨੇ ਉਹਨਾਂ ਦੇ ਜਿਹੜੇ ਵੀ ਸੱਤਿਆਗ੍ਰਹਿ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਨੇ ਆਪਣੀ ਭੂਮਿਕਾ ਜਿਹੜੀ ਨਿਭਾਈ ਆ, ਉਹਨਾਂ ਦੇ ਨਾਲ ਵਰਕ ਕੀਤਾ। ਤੇ ਇਹ ਜਿਹੜਾ ਸੀਗਾ ਇਹਨਾਂ ਦਾ, ਦੇਖੋ ਇੱਕ ਮਈ ਨੂੰ ਕੀ ਹੁੰਦਾ ਹੈ? ਲੇਬਰ ਡੇ ਹੁੰਦਾ ਹੈ। ਤੇ ਇਹਨਾਂ ਦਾ ਮਜ਼ਦੂਰਾਂ ਦੇ ਨਾਲ ਬੜਾ ਪ੍ਰੇਮ ਸੀਗਾ, ਉਹਦੇ ਤੋਂ ਹੀ ਕੀ ਪੁਆਇੰਟ ਫੜ ਲਓ ਕਿ ਇੱਕ ਮਈ ਉੱਨੀ ਸੌ ਤੇਰਾਂ ਨੂੰ ਇਹਨਾਂ ਦਾ ਜਨਮ ਹੋਇਆ। ਤੇ ਹੁਣ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀਗਾ ਤੇ ਤੇਰਾਂ ਅਪ੍ਰੈਲ ਨੂੰ ਹੁੰਦੀ ਹੈ ਵਿਸਾਖੀ, ਜਿਹੜੀ ਕਿ ਕਿਸਾਨਾਂ ਦੇ ਨਾਲ ਰਿਲੇਟਡ ਹੈ, ਤੇ ਤੇਰਾਂ ਅਪ੍ਰੈਲ ਨੂੰ ਹੀ ਇਹਨਾਂ ਦੀ ਜਿਹੜੀ ਆ ਉਹ ਡੈਥ ਹੋਈ ਹੈ। ਠੀਕ ਹੈ ਜੀ, ਦੋਨੋਂ ਕੀ ਪੁਆਇੰਟ ਫੜ ਲਓ, ਤੁਹਾਨੂੰ ਕਦੇ ਵੀ ਨਹੀਂ ਭੁੱਲਣਗੇ। ਨੈਕਸਟ ਹੈ ਜੀ, ਸਾਹਨੀ ਦੀ ਮੌਤ ਕਦੋਂ ਹੋਈ? ਆਪਸ਼ਨਸ ਨੇ ਸਾਡੇ ਕੋਲ ਤੇਰਾਂ ਅਪ੍ਰੈਲ ਉੱਨੀ ਸੌ ਤੇਰਾਂ, ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ, ਤੇਰਾਂ ਅਪ੍ਰੈਲ ਉੱਨੀ ਸੌ ਸੱਤਰ, ਕੋਈ ਵੀ ਨਹੀਂ। ਹੁਣ ਤੇਰਾਂ ਅਪ੍ਰੈਲ ਉੱਨੀ ਸੌ ਤੇਰਾਂ ਤਾਂ ਨਹੀਂ ਹੋ ਸਕਦਾ, ਕਿਉਂਕਿ ਉੱਨੀ ਸੌ ਤੇਰਾਂ ਦੇ ਵਿੱਚ ਤਾਂ ਇਹਨਾਂ ਦਾ ਜਨਮ ਹੋਇਆ। ਤੇ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਜਿਹੜਾ ਉਹ ਰਾਈਟ ਆਪਸ਼ਨ ਹੈ, ਆਪਸ਼ਨ ਬੀ ਦੇ ਨਾਲ ਚੱਲਾਂਗੇ। ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਦੀ ਮੌਤ ਹੁੰਦੀ ਆ।
ਕਿਸ ਕਰਕੇ ਹੁੰਦੀ ਹੈ? ਇਹਨਾਂ ਨੂੰ ਹਾਰਟ ਅਟੈਕ ਆ ਜਾਂਦਾ, ਦਿਲ ਦਾ ਦੌਰਾ ਪੈਂਦਾ, ਦਿਲ ਦੀ ਬਿਮਾਰੀ ਕਰਕੇ ਇਹਨਾਂ ਦੀ ਮੌਤ ਹੁੰਦੀ ਹੈ। ਤੇ ਇੱਕ ਚੀਜ਼ ਤੁਸੀਂ ਹੋਰ ਯਾਦ ਰੱਖਣੀ ਹੈ ਕਿ ਇਹਨਾਂ ਦੀ ਇੱਕ ਦਿਲੀ ਇੱਛਾ ਸੀਗੀ ਕਿ ਜਦੋਂ ਵੀ ਇਹਨਾਂ ਦੀ ਡੈਥ ਹੋਵੇ ਤਾਂ ਉਦੋਂ ਕੀ ਜਿਹੜੀ ਹੈ ਤਿਰੰਗੇ ਦੇ ਨਾਲ ਇਹਨਾਂ ਦੀ ਡੈੱਡ ਬੋਡੀ ਜਿਹੜੀ ਕਵਰ ਹੋਵੇ, ਤਾਂ ਇਹਨਾਂ ਦੀ ਇੱਛਾ ਜਿਹੜੀ ਹੈ ਪੂਰੀ ਕੀਤੀ ਗਈ ਸੀ। ਇਸੇ ਦੇ ਨਾਲ ਹੀ ਜਦੋਂ ਇਹਨਾਂ ਦੀ ਡੈਥ ਹੋਈ ਸੀ, ਇੱਕ ਤਾਂ ਤਿਰੰਗੇ ਦੇ ਵਿੱਚ ਇਹਨਾਂ ਦੀ ਬਾਡੀ ਨੂੰ ਜਿਹੜਾ ਰੈਪ ਕੀਤਾ ਸੀ, ਇਸ ਤੋਂ ਇਲਾਵਾ ਦੋ ਰਾਈਟਰਸ ਦੀਆਂ ਕਿਤਾਬਾਂ ਇਹਨਾਂ ਦੇ ਸਿਰਹਾਣੇ ਰੱਖੀਆਂ ਸੀਗੀਆਂ। ਉਹ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕੀਤਾ ਸੀ ਤੇ ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋਗੇ, ਜਿਹਦੇ ਤੋਂ ਮੈਨੂੰ ਪਤਾ ਚੱਲੂਗਾ ਕਿ ਤੁਹਾਡੀ ਕਿੰਨੀ ਕੁ ਤਿਆਰੀ ਹੋ ਰਹੀ ਹੈ। ਨੈਕਸਟ ਹੈ ਜੀ, ਬਲਰਾਜ ਸਾਹਨੀ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਆਪਸ਼ਨਸ ਨੇ ਹਰਬੰਸ ਸਾਹਨੀ ਲక్ష్ਮੀ, ਹਰਬੰਸ ਸਰਸਵਤੀ, ਹਰਬੰਸ ਦਮਤੀ, ਕੋਈ ਵੀ ਨਹੀਂ। ਦੇਖੋ ਜੀ, ਦਮਤੀ ਤਾਂ ਇਹਨਾਂ ਦੇ ਮਿਸਿਸ ਸੀਗੇ, ਪਹਿਲੇ ਮਿਸਿਸ ਸੀਗੇ ਜਿਨ੍ਹਾਂ ਦੇ ਨਾਲ ਮਿਲ ਕੇ ਇਹਨਾਂ ਨੇ ਮੰਡੇ ਮਾਰਨਿੰਗ ਜਿਹੜੀ ਸਪਤਾਹਿਕ ਅਖਬਾਰ ਸ਼ੁਰੂ ਕੀਤੀ ਸੀ। ਠੀਕ ਹੈ ਜੀ, ਆਪਸ਼ਨ ਸੀ ਤਾਂ ਨਹੀਂ ਹੋ ਸਕਦਾ। ਹੁਣ ਆਪਸ਼ਨਸ ਆਪਣੇ ਕੋਲ ਦੋ ਰਹਿ ਗਈਆਂ ਨੇ, ਏ ਤੇ ਬੀ, ਤੇ ਇਹ ਆਪਸ਼ਨ ਦੇ ਨਾਲ ਚੱਲਾਂਗੇ। ਬਲਰਾਜ ਸਾਹਨੀ ਜੀ ਦੇ ਪਿਤਾ ਦਾ ਨਾਮ ਜਿਹੜਾ ਸੀਗਾ ਉਹ ਤਾਂ ਸੀਗਾ ਹਰਬੰਸ ਸਾਹਨੀ ਤੇ ਮਾਤਾ ਦਾ ਨਾਮ ਸੀਗਾ ਲక్ష్ਮੀ। ਠੀਕ ਹੈ ਜੀ, ਇੱਥੋਂ ਥੋੜਾ ਇੰਟਰਚੇਂਜ ਕਰ ਲਿਓ ਇਹਨੂੰ। ਪਿਤਾ ਦਾ ਨਾਮ ਹਰਬੰਸ ਸਾਹਨੀ ਤੇ ਮਾਤਾ ਦਾ ਨਾਮ ਲక్ష్ਮੀ। ਨੈਕਸਟ ਹੈ ਜੀ, ਬਲਰਾਜ ਸਾਹਨੀ ਦੀਆਂ ਅੰਗਰੇਜ਼ੀ ਦੀਆਂ ਕਵਿਤਾਵਾਂ ਕਿਸ ਮੈਗਜ਼ੀਨ ਵਿੱਚ ਛਪਦੀਆਂ ਰਹੀਆਂ ਸਨ? ਹੁਣ ਇਹਨਾਂ ਦੀਆਂ ਰਚਨਾਵਾਂ ਦੱਸਣੀਆਂ ਨੇ ਕਿ ਇੰਗਲਿਸ਼ ਦੀਆਂ ਕਵਿਤਾਵਾਂ ਜਿਹੜੀਆਂ ਸੀਗੀਆਂ ਕਿਹੜੀ ਮੈਗਜ਼ੀਨ ਦੇ ਵਿੱਚ ਛਪਦੀਆਂ ਰਹੀਆਂ ਨੇ। ਆਪਸ਼ਨਸ ਨੇ Phulwari, option B Akali, option C Ravi, option D Preet Lari. ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਰਾਵੀ ਮੈਗਜ਼ੀਨ ਦੇ ਵਿੱਚ ਇਹਨਾਂ ਦੀਆਂ ਅੰਗਰੇਜ਼ੀ ਦੀਆਂ ਕਵਿਤਾਵਾਂ ਛਪਦੀਆਂ ਰਹੀਆਂ ਨੇ। ਹੁਣ ਦੇਖੋ, ਕੱਲ ਆਪਾਂ ਥਿਊਰੀ ਪਾਰਟ ਕਵਰ ਕੀਤਾ ਸੀ, ਪਰ ਉਹਦੇ ਵਿੱਚ ਇਹ ਜਿਹੜੀ ਚੀਜ਼ ਸੀਗੀ ਇਹ ਸਕਿਪ ਹੋ ਗਈ ਸੀ। ਇਹਦੇ ਕਰਕੇ ਐਮਸੀਕਿਊਜ਼ ਲਗਾਉਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹ ਵਾਲੇ ਐਮਸੀਕਿਊਜ਼ ਰਾਜੇ ਬਹੁਤ ਮਿਹਨਤ ਤੋਂ ਬਾਅਦ ਇਕੱਠੇ ਹੁੰਦੇ ਆ, ਕਿਉਂਕਿ ਪ੍ਰੀਵੀਅਸ ਈਅਰਸ ਦੇ ਜਿਹੜੇ ਪੇਪਰ ਹੁੰਦੇ ਆ ਉਹਨਾਂ ਦਾ ਐਨਾਲਿਸਿਸ ਕਰਕੇ ਤਿਆਰ ਹੁੰਦੇ ਆ, ਤੇ ਜਿਹੜਾ ਇਹ ਕੁਝ ਚੀਜ਼ਾਂ ਜਿਹੜੀਆਂ ਆਪਣੀ ਥਿਊਰੀ ਪਾਰਟਸ ਦੇ ਵਿੱਚ ਮਿਸ ਹੋ ਸਕਦੀਆਂ ਨੇ, ਪਰ ਐਮਸੀਕਿਊਜ਼ ਦੇ ਨਾਲ ਉਹ ਵੀ ਕਵਰ ਹੋ ਜਾਂਦੀਆਂ ਨੇ, ਤੇ ਨਾਲ ਦੀ ਨਾਲ ਜੋ ਆਪਾਂ ਥਿਊਰੀ ਕਲਾਸ ਕੀਤੀ ਹੁੰਦੀ ਆ ਉਹਦੀ ਰਿਵੀਜ਼ਨ ਦੇ ਲਈ ਬਹੁਤ ਵਧੀਆ ਮੈਥਡ ਹੁੰਦਾ ਐਮਸੀਕਿਊਜ਼ ਲਗਾਉਣਾ। ਨੈਕਸਟ ਹੈ ਜੀ, ਸਾਹਨੀ ਦਾ ਪ੍ਰਮੁੱਖ ਕਿੱਤਾ ਕੀ ਸੀ? ਕੀ ਕੰਮ ਸੀਗਾ ਇਹਨਾਂ ਦਾ ਮੁੱਖ ਜਿਹੜਾ ਸੀਗਾ? ਆਪਸ਼ਨਸ ਨੇ ਅਦਾਕਾਰੀ, ਆਪਸ਼ਨ ਬੀ ਸਾਹਿਤਕਾਰੀ, ਆਪਸ਼ਨ ਸੀ ਦੋਨੋਂ, ਆਪਸ਼ਨ ਡੀ ਕੋਈ ਵੀ ਨਹੀਂ। ਹੁਣ ਦੇਖੋ ਜੀ, ਅਦਾਕਾਰ ਰਹੇ ਆ, ਫਿਲਮਾਂ ਦੇ ਵਿੱਚ ਇਹਨਾਂ ਨੇ ਬਹੁਤ ਕੰਮ ਕੀਤਾ, ਲਗਭਗ ਇੱਕ ਸੌ ਪੈਂਤੀ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਪੰਜਾਬੀ ਔਰ ਹਿੰਦੀ ਦੇ ਵਿੱਚ। ਠੀਕ ਹੈ ਜੀ, ਤੇ ਸਾਹਿਤਕਾਰੀ ਆਪਾਂ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ ਨੇ, ਠੀਕ ਹੈ, ਕਵਿਤਾਵਾਂ ਲਿਖੀਆਂ। ਪਹਿਲਾਂ ਇਹ ਇੰਗਲਿਸ਼ ਦੇ ਵਿੱਚ ਲਿਖਦੇ ਰਹੇ ਆ, ਹਿੰਦੀ ਦੇ ਵਿੱਚ ਵੀ ਲਿਖਿਆ, ਫਿਰ ਟੈਗੋਰ ਜੀ ਤੋਂ ਇਨਸਪਾਇਰਡ ਹੋ ਕੇ ਇਹਨਾਂ ਨੇ ਪੰਜਾਬੀ ਦੇ ਵਿੱਚ ਲਿਖਣਾ ਵੀ ਸ਼ੁਰੂ ਕੀਤਾ ਸੀ। ਤੇ ਇਸੇ ਕਰਕੇ ਆਪਸ਼ਨ ਸੀ ਦੇ ਨਾਲ ਚੱਲਾਂਗੇ, ਆਪਸ਼ਨ ਏ ਐਂਡ ਬੀ ਦੋਨੋਂ ਹੀ, ਅਦਾਕਾਰ ਵੀ ਰਹੇ ਆ ਤੇ ਸਾਹਿਤਕਾਰ ਵੀ ਰਹੇ ਆ। ਨੈਕਸਟ ਹੈ ਜੀ, ਆਪਣੀ ਪਤਨੀ ਨਾਲ ਮਿਲ ਕੇ ਬਲਰਾਜ ਸਾਹਨੀ ਨਾਲ ਮਿਲ ਕੇ ਕਿਹੜਾ ਅਖਬਾਰ ਕੱਢਿਆ? ਹੁਣ ਦੇਖੋ ਜੀ, ਬਲ ਆਪਣੀ ਪਤਨੀ ਨਾਲ ਮਿਲ ਕੇ ਬਲਰਾਜ ਸਾਹਨੀ ਨੇ ਕਿਹੜਾ ਅਖਬਾਰ ਕੱਢਿਆ? ਆਪਸ਼ਨਸ ਨੇ ਜਨ ਜਾਗ੍ਰਿਤੀ, ਆਪਸ਼ਨ ਬੀ ਪਹਿਰੇਦਾਰ, option C Monday morning, option D ਉਪਰੋਕਤ ਸਾਰੇ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ। ਮੰਡੇ ਮਾਰਨਿੰਗ ਦੇ ਨਾਲ ਕੀ ਸੀਗਾ, ਇਹਨਾਂ ਨੇ ਆਪਣੀ ਮਿਸਿਸ ਦੇ ਨਾਲ ਮਿਲ ਕੇ ਅਖਬਾਰ ਕੱਢਿਆ ਸੀ ਸ਼ਾਂਤੀ ਨਿਕੇਤਨ ਦੇ ਵਿੱਚ, ਠੀਕ ਹੈ ਜੀ। ਤੇ ਮੰਡੇ ਮਾਰਨਿੰਗ ਜਿਹੜਾ ਸੀਗਾ ਇੱਕ ਸਪਤਾਹਿਕ ਅਖਬਾਰ ਸੀਗਾ, ਇਹ ਹਫਤੇ ਬਾਅਦ ਆਉਂਦਾ ਹੁੰਦਾ ਸੀ। ਹੁਣ ਆਪਸ਼ਨ ਐਵੇਂ ਵੀ ਬਣ ਸਕਦੀਆਂ ਨੇ ਕਿ ਮੰਡੇ ਮਾਰਨਿੰਗ ਜਿਹੜਾ ਕਿਹੜਾ ਅਖਬਾਰ ਸੀਗਾ, ਤੇ ਇਹ ਹੈ ਜੀ ਸਪਤਾਹਿਕ। ਇਹ ਜਿਹੜਾ ਸੀਗਾ ਇੱਕ ਹਫਤੇ ਬਾਅਦ ਆਉਂਦਾ ਹੁੰਦਾ ਸੀ, ਤਾਂ ਹੀ ਇਹਦਾ ਨਾਮ ਮੰਡੇ ਮਾਰਨਿੰਗ ਰੱਖਿਆ ਸੀ, ਮੰਡੇ ਨੂੰ ਆਂਦਾ ਹੋਏਗਾ। ਨੈਕਸਟ ਹੈ ਜੀ, ਬਲਰਾਜ ਸਾਹਨੀ ਦੀ ਮੌਤ ਕਿਵੇਂ ਹੋਈ? ਆਪਸ਼ਨਸ ਨੇ ਹੈਜੇ ਨਾਲ, ਆਪਸ਼ਨ ਬੀ ਦਿਲ ਦਾ ਦੌਰਾ ਪੈਣ ਨਾਲ, ਆਪਸ਼ਨ ਸੀ ਮਲੇਰੀਏ ਨਾਲ, ਆਪਸ਼ਨ ਡੀ ਟੀਬੀ ਨਾਲ। ਤਾਂ ਦਿਲ ਦੀ ਬਿਮਾਰੀ ਸੀਗੀ, ਹਾਰਟ ਅਟੈਕ ਦੇ ਨਾਲ ਇਹਨਾਂ ਦੀ ਮੌਤ ਹੋਈ ਹੈ। ਕਦੋਂ ਹੋਈ ਹੈ? ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਈਸਵੀ ਨੂੰ ਹੋਈ ਹੈ, ਇਹ ਵੀ ਯਾਦ ਰੱਖਣਾ। ਜਿੰਨੀ ਜ਼ਿਆਦਾ ਰਿਵੀਜ਼ਨ ਕਰਦੇ ਰਹੋਗੇ ਉਨੀ ਜ਼ਿਆਦਾ ਪਕੜ ਤੁਹਾਡੀ ਮਜ਼ਬੂਤ ਹੋਊਗੀ, ਠੀਕ ਹੈ ਜੀ। ਮੰਡੇ ਮਾਰਨਿੰਗ ਕੀ ਹੈ? ਹੁਣ ਦੇਖੋ ਮੰਡੇ ਮਾਰਨਿੰਗ ਪੁੱਛ ਲਿਆ ਕੀ ਹੈ, ਦੈਨਿਕ ਅਖਬਾਰ ਹੈ, ਸਪਤਾਹਿਕ ਅਖਬਾਰ ਹੈ, ਕੋਈ ਵੀ ਨਹੀਂ, ਉਪਰੋਕਤ ਦੋਨੋਂ ਹੀ। ਤਾਂ ਹੁਣ ਆਪਾਂ ਜੀ ਚੱਲਾਂਗੇ ਆਪਸ਼ਨ ਬੀ ਦੇ ਨਾਲ, ਸਪਤਾਹਿਕ ਅਖਬਾਰ ਹੈ, ਇਹ ਵੀਕਲੀ ਅਖਬਾਰ ਸੀ, ਹਫਤੇ ਬਾਅਦ ਆਂਦੀ ਹੁੰਦੀ ਸੀ। ਨੈਕਸਟ ਹੈ ਜੀ, ਸਾਹਨੀ ਦਾ ਪਹਿਲਾ ਰੁਝਾਨ ਜ਼ਿਆਦਾ ਕਿਹੜੀ ਭਾਸ਼ਾ ਦੇ ਸਾਹਿਤ ਵਿੱਚ ਸੀ? ਆਪਸ਼ਨਸ ਨੇ Hindi, option B Punjabi, option C ਅੰਗਰੇਜ਼ੀ, ਆਪਸ਼ਨ ਡੀ ਉਪਰੋਕਤ ਸਾਰੇ ਹੀ। ਤਾਂ ਜੀ ਆਪਸ਼ਨ ਸੀ ਦੇ ਨਾਲ ਚੱਲਾਂਗੇ, ਆਪਸ਼ਨ ਕਿਉਂਕਿ ਇਹਨਾਂ ਨੇ ਦੇਖੋ ਐਮ ਏ ਇੰਗਲਿਸ਼ ਦੇ ਵਿੱਚ ਕੀਤੀ ਸੀ, ਠੀਕ ਹੈ, ਤੇ ਇਹਨਾਂ ਦਾ ਜਿਹੜਾ ਜ਼ਿਆਦਾ ਰੁਝਾਨ ਸੀਗਾ ਉਹ ਅੰਗਰੇਜ਼ੀ ਵੱਲ ਜ਼ਿਆਦਾ ਸੀ, ਅੰਗਰੇਜ਼ੀ ਦੀਆਂ ਕਵਿਤਾਵਾਂ ਲਿਖਦੇ ਸੀਗੇ ਔਰ ਜਿਹੜੀਆਂ ਰਾਵੀ ਮੈਗਜ਼ੀਨ ਦੇ ਵਿੱਚ ਛਾਪਦੀਆਂ ਸੀ। ਫਿਰ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਦੇਖਿਆ ਸੀ ਜਦੋਂ ਇਹ ਸ਼ਾਂਤੀ ਨਿਕੇਤਨ ਜਾਂਦੇ ਆ, ਉੱਥੇ ਹਿੰਦੀ ਦੇ ਅਧਿਆਪਕ ਵਜੋਂ ਕੰਮ ਕਰਦੇ ਆ, ਤੇ ਇੱਕ ਦਿਨ ਇਹ ਕਿਸੇ ਹਿੰਦੀ ਸੰਮੇਲਨ ਦੇ ਵਿੱਚ ਇਨਵੀਟੇਸ਼ਨ ਜਦੋਂ ਟੈਗੋਰ ਜੀ ਨੂੰ ਦੇਣ ਜਾਂਦੇ ਆ, ਤੇ ਫਿਰ ਟੈਗੋਰ ਜੀ ਇਹਨਾਂ ਦੇ ਨਾਲ ਵਾਰਤਾਲਾਪ ਕਰਦੇ ਆ ਕਿ ਤੁਸੀਂ ਕਿਹੜੀ ਭਾਸ਼ਾ 'ਚ ਲਿਖਦੇ ਹੋ। ਇਹ ਕਹਿੰਦੇ ਆ ਕਿ ਮੈਂ ਅੰਗਰੇਜ਼ੀ ਦੇ ਵਿੱਚ ਲਿਖਦਾ ਜਾਂ ਹਿੰਦੀ ਦੇ ਵਿੱਚ ਲਿਖਦਾ। ਤਾਂ ਫਿਰ ਉਹਨਾਂ ਨੇ ਕਿਹਾ ਸੀਗਾ ਕਿ ਤੂੰ ਆਪਣੀ ਭਾਸ਼ਾ ਤੋਂ ਬਹੁਤ ਦੂਰ ਹੋ ਰਿਹਾ ਤੇ ਇਹ ਤੇਰੇ ਲਈ ਸਹੀ ਕੰਮ ਨਹੀਂਗਾ। ਤੇ ਉਸ ਤੋਂ ਬਾਅਦ ਇੰਸਪਾਇਰਡ ਹੋ ਕੇ ਇਹਨਾਂ ਨੇ ਜਿਹੜਾ ਸੀਗਾ ਪੰਜਾਬੀ ਦੇ ਵਿੱਚ ਲਿਖਣਾ ਸਟਾਰਟ ਕੀਤਾ ਸੀ। ਨੈਕਸਟ ਹੈ ਜੀ, ਬਲਰਾਜ ਸਾਹਨੀ ਨੂੰ ਪਦਮ ਸ਼੍ਰੀ ਪੁਰਸਕਾਰ ਕਿਸ ਸਾਲ ਮਿਲਿਆ? ਮੋਸਟ ਮੋਸਟ ਇੰਪੋਰਟੈਂਟ, ਜਿੰਨੇ ਵੀ ਅਵਾਰਡਸ ਨੇ ਇਹਨਾਂ ਨੂੰ ਤੁਸੀਂ ਰੱਟਾ ਮਾਰੋ, ਜਿਵੇਂ ਮਰਜ਼ੀ ਯਾਦ ਕਰੋ। ਇੱਕ ਬੈਸਟ ਤਰੀਕਾ ਹੈ ਕਿ ਤੁਸੀਂ ਇੱਕ ਚਾਰਟ ਬਣਾ ਲਓ ਜਾਂ ਇੱਕ ਨੋਟਬੁੱਕ ਦੇ ਉੱਪਰ ਇੱਕ ਟੇਬਲ ਬਣਾਓ ਜਿਹਦੇ ਵਿੱਚ ਜਿੰਨੇ ਵੀ, ਕਿਉਂਕਿ ਤੁਹਾਡੇ ਪੰਜਾਬੀ ਦੇ ਵਿੱਚ ਛੇ ਹੀ ਰਾਈਟਰ ਨੇ I think ਜਿਨ੍ਹਾਂ ਦੇ ਤੁਸੀਂ ਅਵਾਰਡਸ ਵਗੈਰਾ ਦੇਖਣੇ ਆ, ਹਨਾ, ਵੱਧ ਤੋਂ ਵੱਧ ਦਸ ਹੋਣਗੇ, ਅੱਠ ਦਸ ਹੋਣਗੇ। ਉਹਨਾਂ ਦੇ ਤੁਸੀਂ ਕੀ ਇੱਕ ਟੇਬਲ ਬਣਾ ਲਓ ਜਿਹਦੇ ਵਿੱਚ ਉਹਨਾਂ ਦੇ ਅਵਾਰਡਸ ਜ਼ਰੂਰ ਲਿਖੋ, ਉਹਨਾਂ ਦੀ ਈਅਰਸ ਲਿਖੋ ਔਰ ਉਹਨਾਂ ਦੀਆਂ ਪੁਸਤਕਾਂ ਲਿਖੋ ਕਿ ਕਿਹੜੀ ਰਚਨਾ ਦੇ ਲਈ ਉਹਨਾਂ ਨੂੰ ਕਿਹੜਾ ਪੁਰਸਕਾਰ ਮਿਲਿਆ। ਹੁਣ ਆਪਾਂ ਇੱਥੇ ਦੱਸਣਾ ਜੀ ਪਦਮ ਸ਼੍ਰੀ ਪੁਰਸਕਾਰ ਇਹਨਾਂ ਨੂੰ ਕਿਹੜੇ ਸਾਲ ਮਿਲਿਆ। ਆਪਸ਼ਨਸ ਨੇ ਸਾਡੇ ਕੋਲ ਉੱਨੀ ਸੌ ਅਠਾਹਠ, ਉੱਨੀ ਸੌ ਉਣੱਤਰ, ਉੱਨੀ ਸੌ ਸੱਠ ਜਾਂ ਉੱਨੀ ਸੌ ਸੱਤਰ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਜੀ, ਉੱਨੀ ਸੌ ਉਣੱਤਰ ਈਸਵੀ ਦੇ ਵਿੱਚ ਬਲਰਾਜ ਸਾਹਨੀ ਜੀ ਨੂੰ ਪਦਮ ਸ਼੍ਰੀ ਪੁਰਸਕਾਰ ਮਿਲਿਆ ਗਵਰਨਮੈਂਟ ਆਫ ਇੰਡੀਆ ਵੱਲੋਂ। ਨੈਕਸਟ ਹੈ ਜੀ, ਬਲਰਾਜ ਸਾਹਨੀ ਨੇ ਕਿਹੜੀ ਫਿਲਮ ਨਾਲ ਅਦਾਕਾਰੀ ਸ਼ੁਰੂ ਕੀਤੀ? ਮੋਸਟ ਮੋਸਟ ਇੰਪੋਰਟੈਂਟ, ਡੈਬਿਊ ਕੀਤਾ ਇਹਨਾਂ ਨੇ ਕਿਹੜੀ ਫਿਲਮ ਦੇ ਨਾਲ ਡੈਬਿਊ ਕੀਤਾ? ਆਪਸ਼ਨਸ ਨੇ ਦੋ ਬਿਘਾ ਜ਼ਮੀਨ, ਆਪਸ਼ਨ ਬੀ ਧਰਤੀ ਦੇ ਲਾਲ, ਆਪਸ਼ਨ ਸੀ ਪਵਿੱਤਰ ਪਾਪੀ, ਆਪਸ਼ਨ ਡੀ ਹਮ ਲੋਗ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਜੀ, ਧਰਤੀ ਦੇ ਲਾਲ ਦੇ ਨਾਲ ਇਹਨਾਂ ਨੇ ਡੈਬਿਊ ਕੀਤਾ ਸੀਗਾ, ਪਰ ਇਹਨਾਂ ਨੂੰ ਪ੍ਰਸਿੱਧੀ ਨਹੀਂ ਮਿਲੀ ਸੀਗੀ ਉਹਦੇ ਨਾਲ। ਪ੍ਰਸਿੱਧ ਪ੍ਰਸਿੱਧੀ ਇਹਨਾਂ ਨੂੰ ਕਿਸੇ ਹੋਰ ਫਿਲਮ ਦੇ ਨਾਲ ਮਿਲੀ, ਉਹ ਆਪਾਂ ਨੈਕਸਟ ਐਮਸੀਕਿਊ ਦੇ ਵਿੱਚ ਦੇਖਾਂਗੇ, ਠੀਕ ਹੈ। ਤੇ ਜਿਹੜਾ ਇੱਕ ਚੀਜ਼ ਤੁਸੀਂ ਇੱਥੇ ਹੋਰ ਯਾਦ ਰੱਖਣੀ ਹੈ, ਜਿਹੜਾ ਪਵਿੱਤਰ ਪਾਪੀ ਹੈ, ਇਹ ਨਾਨਕ ਸਿੰਘ ਜੀ ਦਾ ਨਾਵਲ ਸੀਗਾ, ਜਿਹੜਾ ਕਿ ਹਿੰਦੀ ਦੇ ਵਿੱਚ ਇਹਦੇ ਉੱਪਰ ਫਿਲਮ ਬਣੀ ਹੈ ਔਰ ਇਹਦੇ ਵਿੱਚ ਵੀ ਬਲਰਾਜ ਸਾਹਨੀ ਨੇ ਬਾ ਕਮਾਲ ਜਿਹੜੀ ਆਪਣੀ ਅਦਾਕਾਰੀ ਕੀਤੀ ਹੈ। ਨੈਕਸਟ ਹੈ ਜੀ, ਬਲਰਾਜ ਸਾਹਨੀ ਨੂੰ ਕਿਸ ਫਿਲਮ ਨਾਲ ਸਭ ਤੋਂ ਵੱਧ ਪ੍ਰਸਿੱਧੀ ਮਿਲੀ? ਆਪਸ਼ਨਸ ਨੇ ਦੋ ਬਿਘਾ ਜ਼ਮੀਨ, ਆਪਸ਼ਨ ਬੀ ਧਰਤੀ ਦੇ ਲਾਲ, ਆਪਸ਼ਨ ਸੀ ਹਮ ਲੋਗ, ਆਪਸ਼ਨ ਡੀ ਉਪਰੋਕਤ ਸਾਰੇ ਹੀ। ਤਾਂ ਆਪਸ਼ਨ ਇਹਦੇ ਨਾਲ ਚੱਲਾਂਗੇ, ਦੋ ਬਿਘਾ ਜ਼ਮੀਨ ਦੇ ਨਾਲ ਇਹਨਾਂ ਨੂੰ ਪ੍ਰਸਿੱਧੀ ਮਿਲੀ ਹੈ ਫਿਲਮਾਂ ਦੇ ਵਿੱਚ। ਨੈਕਸਟ ਹੈ, ਬਲਰਾਜ ਸਾਹਨੀ ਨੇ ਪਾਕਿਸਤਾਨ ਦੀ ਯਾਤਰਾ ਕਿਹੜੇ ਸਾਲ ਕੀਤੀ? ਹੁਣ ਪਾਕਿਸਤਾਨ ਦੀ ਯਾਤਰਾ ਜਿਹੜੀ ਇਹਨਾਂ ਨੇ ਕਿਹੜੇ ਸਾਲ ਕੀਤੀ ਹੈ? ਉੱਨੀ ਸੌ ਬਾਹਠ ਦੇ ਵਿੱਚ, ਉੱਨੀ ਸੌ ਉਣੱਤਰ ਦੇ ਵਿੱਚ, ਉੱਨੀ ਸੌ ਸੱਠ ਦੇ ਵਿੱਚ ਜਾਂ ਉੱਨੀ ਸੌ ਸੱਤਰ ਦੇ ਵਿੱਚ, ਠੀਕ ਹੈ ਜੀ। ਕਿਉਂਕਿ ਆਪਾਂ ਜਿਹੜੀ ਕੱਲ ਥਿਊਰੀ ਦੀ ਕਲਾਸ ਕੀਤੀ ਸੀ, ਉਹਦੇ ਵਿੱਚ ਆਪਾਂ ਦੇਖਿਆ ਸੀ ਕਿ ਉੱਨੀ ਸੌ ਸੱਠ ਦੇ ਵਿੱਚ ਇਹਨਾਂ ਨੇ ਪਾਕਿਸਤਾਨ ਦੀ ਜਿਹੜੀ ਯਾਤਰਾ ਸ਼ੁਰੂ ਕੀਤੀ ਹੈ, ਪਰ ਜਦੋਂ ਆਪਾਂ ਮੁੜ ਵੇਖਿਆ ਪਿੰਡ ਦੀ ਗੱਲ ਕਰਾਂਗੇ ਤਾਂ ਉੱਥੇ ਆਏਗਾ ਸੋਲਾਂ ਅਕਤੂਬਰ ਉੱਨੀ ਸੌ ਬਾਹਠ, ਠੀਕ ਹੈ ਜੀ। ਤੇ ਆਪਾਂ ਟੈਂਥ ਦੇ ਸਿਲੇਬਸ ਦੇ ਅਕੋਰਡਿੰਗ ਚੱਲਾਂਗੇ ਤੇ ਫਿਰ ਉੱਨੀ ਸੌ ਬਾਹਠ ਦੇ ਵਿੱਚ ਕੀ ਸੀਗਾ, ਬਲਰਾਜ ਸਾਹਨੀ ਨੇ ਜਿਹੜਾ ਪਾਕਿਸਤਾਨ ਦੀ ਯਾਤਰਾ ਜਿਹੜੀ ਉਹ ਕੀਤੀ ਸੀਗੀ। ਨੈਕਸਟ ਹੈ ਜੀ, ਮੇਰਾ ਰੂਸੀ ਸਫਰਨਾਮਾ ਨੂੰ ਕਿਹੜਾ ਪੁਰਸਕਾਰ ਮਿਲਿਆ? ਮੇਰੇ ਰੂਸੀ ਸਫਰਨਾਮੇ ਨੂੰ ਆਪਾਂ ਦੱਸਣਾ ਕਿ ਕਿਹੜਾ ਪੁਰਸਕਾਰ ਮਿਲਿਆ ਹੈ। ਤਾਂ ਆਪਸ਼ਨਸ ਨੇ ਸਾਡੇ ਕੋਲ ਸਾਹਿਤ ਅਕਾਦਮੀ, ਆਪਸ਼ਨ ਬੀ ਸ਼੍ਰੋਮਣੀ ਸਾਹਿਤਕਾਰ, ਆਪਸ਼ਨ ਸੀ ਨਹਿਰੂ ਸੋਵੀਅਤ ਲੈਂਡ ਤੇ ਆਪਸ਼ਨ ਡੀ ਪਦਮ ਸ਼੍ਰੀ। ਤਾਂ ਹੁਣ ਆਪਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ, ਨਹਿਰੂ ਸੋਵੀਅਤ ਲੈਂਡ ਪੁਰਸਕਾਰ ਜਿਹੜਾ ਇਹਨਾਂ ਨੂੰ ਮਿਲਿਆ ਮੇਰੇ ਰੂਸੀ ਸਫਰਨਾਮੇ ਦੇ ਲਈ, ਠੀਕ ਹੈ ਜੀ। ਯਾਦ ਰੱਖਣਾ ਹੈ ਕਿ ਮੇਰੇ ਰੂਸੀ ਸਫਰਨਾਮੇ ਦੇ ਲਈ ਇਹਨਾਂ ਨੂੰ ਕਿਹੜਾ ਅਵਾਰਡ ਮਿਲਿਆ ਹੈ? ਨਹਿਰੂ ਸੋਵੀਅਤ ਲੈਂਡ ਪੁਰਸਕਾਰ। ਤੇ ਪਦਮ ਸ਼੍ਰੀ ਅਗਰ ਪੁੱਛਿਆ ਜਾਏ ਤਾਂ ਉਹ ਮਿਲਿਆ ਉੱਨੀ ਸੌ ਉਣੱਤਰ ਦੇ ਵਿੱਚ। ਨੈਕਸਟ ਹੈ ਜੀ ਆਪਣੇ ਕੋਲ, ਬਲਰਾਜ ਸਾਹਨੀ ਕਿਸ ਦ੍ਰਿਸ਼ਟੀਕੋਣ ਦੇ ਲਿਖਾਰੀ ਸੀ? ਜੁਝਾਰਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ, ਉਪਰੋਕਤ ਸਾਰੇ ਹੀ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ ਆਪਾਂ, ਪ੍ਰਗਤੀਵਾਦੀ। ਮੋਸਟ ਮੋਸਟ ਇੰਪੋਰਟੈਂਟ ਹੈ, ਪ੍ਰਗਤੀਵਾਦੀ ਜਿਹੜੇ ਸੀਗੇ ਦ੍ਰਿਸ਼ਟੀਕੋਣ ਦੇ ਮਾਲਿਕ ਸੀਗੇ ਜਾਂ ਫਿਰ ਮਾਰਕਸਵਾਦੀ ਦ੍ਰਿਸ਼ਟੀਕੋਣ ਦੇ ਜਿਹੜੇ ਇਹ ਸੀਗੇ ਲਿਖਾਰੀ ਸੀ। ਪ੍ਰਗਤੀਵਾਦੀ ਵੀ ਹੋ ਸਕਦਾ ਹੈ ਆਪਸ਼ਨ ਦੇ ਵਿੱਚ, ਮਾਰਕਸਵਾਦੀ ਵੀ ਹੋ ਸਕਦਾ ਹੈ, ਤੇ ਦੋਨਾਂ ਨੂੰ ਤੁਸੀਂ ਧਿਆਨ ਨਾਲ ਦੇਖਣਾ ਹੈ, ਦੋਨਾਂ ਨੂੰ ਹੀ ਟਿਕ ਕਰਨਾ। ਅਗਰ ਪ੍ਰਤੀ ਪ੍ਰਗਤੀਵਾਦੀ ਆਉਂਦਾ ਹੈ ਤਾਂ ਪ੍ਰਗਤੀਵਾਦੀ ਨੂੰ ਟਿਕ ਕਰੋ, ਅਗਰ ਪ੍ਰਗਤੀਵਾਦੀ ਆਪਸ਼ਨ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਮਾਰਕਸਵਾਦੀ ਨੂੰ ਟਿਕ ਕਰੋਗੇ।
ਨੈਕਸਟ ਹੈ ਜੀ, balraj sahani ਨੇ ਮੁੜ ਵੇਖਿਆ ਪਿੰਡ ਵਿੱਚ ਕਿਸ ਪਿੰਡ ਦਾ ਜ਼ਿਕਰ ਕੀਤਾ ਹੈ? Option A Bhera, option B Bhuchowal, option C Sinchewal, option D Delhi. ਤਾਂ ਦੇਖੋ ਜੀ, balraj sahani ਦਾ ਪਿੰਡ ਜਿਹੜਾ ਸੀਗਾ ਉਹ ਭੇਰਾ ਪਿੰਡ ਸੀਗਾ ਤੇ ਮੁੜ ਵੇਖਿਆ ਪਿੰਡ ਦੇ ਵਿੱਚ ਇਹ ਗੱਲ ਕਰਦੇ ਆ ਭੇਰਾ ਪਿੰਡ ਦੀ, ਠੀਕ ਹੈ ਜੀ। ਇਹ ਫਿਰ ਉੱਥੇ ਜਾਂਦੇ ਆ ਭੇਰੇ ਪਿੰਡ ਦੇ ਵਿੱਚ। ਤਾਂ ਇਹ ਵੀ ਪੁੱਛਿਆ ਜਾ ਸਕਦਾ ਕਿ ਇਹਨਾਂ ਨੂੰ ਭੇਰਾ ਪਿੰਡ ਦੇਖਣ ਦੇ ਲਈ ਕਿੰਨਾ ਟਾਈਮ ਮਿਲਿਆ ਸੀਗਾ? ਤਿੰਨ ਘੰਟਿਆਂ ਦਾ ਟਾਈਮ ਇਹਨਾਂ ਨੂੰ ਮਿਲਿਆ ਸੀਗਾ ਇਹਨਾਂ ਦਾ ਪਿੰਡ ਦੇਖਣ ਦੇ ਲਈ। ਨੈਕਸਟ ਹੈ ਜੀ, ਸਾਹਨੀ ਦੀ ਫਿਲਮ ਆਤਮ ਕਥਾ ਕਿਸ ਵਿਧੀ ਰਾਹੀਂ ਪੇਸ਼ ਕੀਤੀ ਗਈ ਹੈ? ਹੁਣ ਇਹਨਾਂ ਦੀ ਜਿਹੜੀ ਮੇਰੀ ਫਿਲਮੀ ਆਤਮ ਕਥਾ ਹੈ, ਉਹਦੀ ਵਿਧੀ ਦੱਸਣੀ ਹੈ ਕਿ ਕਿਸ ਦੁਆਰਾ ਇਹਨਾਂ ਨੇ ਉਹਦੀ ਵਾਰਤਕ ਕੀਤੀ ਹੈ, ਕਿਸ ਹਿਸਾਬ ਨਾਲ ਉਹਨੂੰ ਉਹਨਾਂ ਨੇ ਪੇਸ਼ ਕੀਤਾ। ਆਪਸ਼ਨਸ ਨੇ ਵਿਆਖਿਆ, ਆਪਸ਼ਨ ਬੀ ਕਹਾਣੀ, option C flashback, option D ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਫਲੈਸ਼ਬੈਕ ਵਿਧੀ ਦੇ ਨਾਲ ਇਹਨਾਂ ਨੇ ਸਾਰੀ ਚੀਜ਼ ਨੂੰ ਐਕਸਪਲੇਨ ਕੀਤਾ। ਨੈਕਸਟ ਹੈ, balraj sahani ਨੂੰ ਪੰਜਾਬੀ ਵਿੱਚ ਲਿਖਣ ਦੀ ਸਲਾਹ ਕਿਸ ਨੇ ਦਿੱਤੀ? ਆਪਸ਼ਨਸ ਨੇ Bhai Vir Singh, option B Gurmukh Singh Musafir, option C Rabindranath Tagore, option D ਉਪਰੋਕਤ ਸਾਰੇ ਹੀ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਰਵਿੰਦਰਨਾਥ ਟੈਗੋਰ ਦੇ ਨੇ ਇਹਨਾਂ ਨੂੰ ਕੀ ਕੀਤਾ ਸੀ? ਇਨਸਪਾਇਰਡ ਕੀਤਾ ਸੀਗਾ ਪੰਜਾਬੀ ਦੇ ਵਿੱਚ ਲਿਖਣ ਦੇ ਲਈ। ਇਹ ਅੱਜ ਅੱਜ ਦਾ ਟੌਪਿਕ ਸਿਰਫ ਆਪਣਾ ਇੰਨਾ ਸੀ। ਬਾਕੀ ਆਪਾਂ ਜਦੋਂ ਵਾਰਤਕ ਭਾਗ ਜਿਹੜਾ ਆਪਣਾ ਕੰਪਲੀਟ ਹੋ ਗਿਆ, ਇੱਕ ਰਾਈਟਰ ਆਪਣੇ ਰਹਿ ਗਿਆ, ਉਸ ਤੋਂ ਬਾਅਦ ਆਪਾਂ ਇਹਨਾਂ ਦਾ ਇੱਕ ਮੋਕ ਟੈਸਟ ਲੈ ਕੇ ਆਵਾਂਗੇ। ਉਹਦੇ ਵਿੱਚ ਆਪਾਂ ਬਹੁਤ ਹੀ ਮਜ਼ੇਦਾਰ ਐਮਸੀਕਿਊਜ਼ ਲੈ ਕੇ ਆਵਾਂਗੇ, ਤੁਹਾਨੂੰ ਮਜ਼ਾ ਆ ਜਾਊਗਾ ਉਹਨੂੰ ਅਟੈਂਪਟ ਕਰਕੇ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਪਸੰਦ ਆਈ ਹੋਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Thank you so much.